ਸਰ, ਸ਼ਾਂਤੀ ਨਗਰ ਪਹੁੰਚੇ ਹੈਗੇ ਆ, ਕੀ ਕਾਰਜਕ੍ਰਮ ਹੈ?
ਜੀ। ਬੜੇ ਲੰਬੇ ਅਰਸੇ ਤੋਂ ਜਦੋਂ ਆਪਾਂ ਇਲੈਕਸ਼ਨ ਫਾਈਟ ਕੀਤਾ ਸੀ, ਸ਼ਾਂਤੀ ਨਗਰ ਦਾ ਇਲਾਕਾ ਜਿਹੜਾ ਸੀ, ਖਾਸ ਤੌਰ ਤੇ ਇਹ ਸੜਕ ਜਿਹੜੀ ਸੀ ਬਹੁਤ ਜ਼ਰੂਰੀ ਸੀ ਔਰ ਇਸ ਬਾਈਪਾਸ ਤੋਂ ਮੇਨ ਰੋਡ ਤੋਂ ਆ ਕੇ ਆ ਕੇ ਸਾਰੇ ਘੁੰਮ ਕੇ ਆ ਕੇ ਆ ਇੱਧਰ ਮੇਨ ਰੋਡ ਨਾਲ ਰਲਦੇ ਆ ਕੇ ਇਸ ਇਸਲਾਮਾਬਾਦ ਵਾਲੇ ਨਾਲ। ਸੋ ਲੋਕ ਇਹਨੂੰ ਰੋਡ ਦੇ ਤੌਰ ਤੇ ਯੂਜ਼ ਕਰਦੇ ਬਹੁਤ ਜ਼ਿਆਦਾ, ਲੇਕਿਨ ਹਾਲਾਤ ਬਹੁਤ ਖਰਾਬ ਸੀਗੇ, ਜਿੱਥੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਕਿ ਸਾਨੂੰ ਉਹਨਾਂ ਨੇ ਲਗਾਤਾਰ ਅੱਜ ਅਸੀਂ ਸੜਕਾਂ ਦੀ ਉਸਾਰੀ, ਕਿਉਂਕਿ ਮੌਸਮ ਨੇ ਟਾਈਮ ਨਹੀਂ ਦਿੱਤਾ, ਸੜਕਾਂ ਪਹਿਲੀਆਂ ਹੋਈਆਂ ਨਹੀਂ, ਲੇਕਿਨ ਆ ਪੰਜ ਮਹੀਨੇ ਚਾਰ ਮਹੀਨੇ ਲਗਾਤਾਰ ਮੌਸਮ ਨੇ, ਮੈਂ ਕਹਿ ਸਕਦਾ ਜੂਨ ਤੋਂ ਲੈ ਕੇ ਮਈ ਜੂਨ ਚ ਪ੍ਰੋਗਰਾਮ ਬਣਿਆ ਸੀ ਸਾਰੀਆਂ ਦਾ, ਲੇਕਿਨ ਡਿਲੇ ਹੁੰਦੀਆਂ ਹੁੰਦੀਆਂ ਹੁੰਦੀਆਂ, ਕਿਉਂਕਿ ਬਾਰਿਸ਼ ਤੋਂ ਬਿਨਾਂ, ਬਾਰਿਸ਼ ਦੇ ਹੁੰਦੀਆਂ ਸੜਕਾਂ ਨਹੀਂ ਸੀ ਬਣ ਸਕਦੀਆਂ। ਤਾਂ ਮੈਂ ਬਿਲਕੁਲ ਤੁਹਾਨੂੰ ਵਿਸ਼ਵਾਸ ਕਰਦਾ, ਹੋਰ ਵੀ ਇਲਾਕੇ ਦੇ ਜਿਹੜੇ ਕੰਮ ਆ, ਜਿੱਦਾਂ ਪਹਿਲਾਂ ਟਿਊਬਵੈੱਲ ਦੀ ਲੋੜ ਸੀ ਔਰ ਟੈਂਕੀ ਦੀ ਲੋੜ ਸੀ, ਅਸੀਂ ਇਸ ਇਲਾਕੇ ਨੂੰ ਦਿੱਤਾ ਔਰ ਕੁਛ ਇਹਨਾਂ ਦੇ ਬਿਜਲੀ ਦੇ ਇਸ਼ੂ ਸੀਗੇ, ਉਹਨਾਂ ਨੂੰ ਵੀ ਅਸੀਂ ਰਿਜ਼ੋਲਵ ਕਰਤਾ, ਕੁਛ ਰਹਿ ਗਿਆ ਉਹਨੂੰ ਵੀ ਕਰਾਂਗੇ। ਇਹ ਰੋਡ ਕਿਉਂਕਿ ਬਹੁਤ ਚਿਰ ਤੋਂ ਮੈਂ ਹੀ ਇਹਨਾਂ ਨੂੰ ਕਹਿ ਰਿਹਾ ਅੱਜ ਕੱਲ੍ਹ ਬਣੇਗੀ, ਜਲਦੀ ਸ਼ੁਰੂ ਕਰਾਂਗੇ, ਲੇਕਿਨ ਉਹੀ ਗੱਲ ਸੀ ਜਿਹੜਾ ਤੁਹਾਨੂੰ ਦੱਸਿਆ ਵੀ ਟਾਈਮ ਇਸ ਕਰਕੇ ਲੱਗ ਰਿਹਾ ਸੀ, ਮੌਸਮ ਕਰਕੇ। ਸੋ ਮੈਨੂੰ ਹਾਲੇ ਤੱਕ ਯਾਦ ਹੈ, ਚੌਧਰੀ ਸਾਹਿਬ ਖੜੇ ਆ ਸਾਰੇ ਜਾਣੇ, ਸਰਪੰਚ ਸਾਹਿਬ ਖੜੇ ਆ, ਦੋ ਹਜ਼ਾਰ ਬਾਈ ਚ ਬਲਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਮੈਂ ਇੱਥੇ ਇਲਾਕੇ 'ਚ ਲੋਕਾਂ ਕੋਲ ਆਇਆ ਸੀ, ਇਹਨਾਂ ਨੇ ਬਕਾਇਦਾ ਬਿਠਾ ਕੇ ਸਭ ਨੇ ਇਕੱਠੇ ਹੋ ਕੇ ਮੈਨੂੰ ਸਮਰਥਨ ਜਾਰੀ ਕੀਤਾ ਸੀ। ਮੈਂ ਇਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ ਔਰ ਇਹਨਾਂ ਦੀ ਜਿਹੜੀ ਇੱਕ ਇੱਕ ਪ੍ਰੋਬਲਮ ਹੈ ਮੇਰੀ ਆਪਣੀ ਪ੍ਰੋਬਲਮ ਹੈ, ਹਾਂ ਉਹਦੇ ਵਿੱਚ ਤੁਹਾਡਾ ਸਾਥ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਕਈ ਵਾਰੀ ਇਦਾਂ ਦੇ ਇਸ਼ੂ ਹੁੰਦੇ ਆ ਤੇ ਜਿੱਦਾਂ ਹੁਣ ਕੋਈ ਸੀਵਰ ਦੇ ਇਸ਼ੂ ਹੈ, ਕੋਈ ਆਪਣੀ ਡੈਰੀਆਂ, ਆਪਣਾ ਕਾਰੋਬਾਰ, ਆਪਾਂ ਉਹਨੂੰ ਵੀ ਦੇਖਣਾ, ਅਸੀਂ ਉਹਦੇ ਨਾਲ ਵੀ ਖੜੇ ਆ ਤੇ ਦੂਜੇ ਪਾਸੇ ਸਫਾਈ ਦਾ ਪ੍ਰਬੰਧ ਵੀ ਅਸੀਂ ਰਲ ਮਿਲ ਕੇ ਸਾਰਿਆਂ ਨੇ ਕਰਨਾ ਤਾਂ ਕਿ ਕੋਈ ਸੀਵਰ ਨਾ ਰੁਕੇ, ਕੋਈ ਗੋਹਾ ਨਾ ਰੁੜ ਕੇ ਜਾਵੇ। ਇਦਾਂ ਦੀ ਸਾਰੀਆਂ ਚੀਜ਼ਾਂ ਆਪਾਂ ਨਾਲ ਲੈ ਕੇ ਤੁਰੀਆਂ। ਤੇ ਕਈ ਵਾਰੀ ਇਦਾਂ ਦੇ ਇਸ਼ੂ ਆ ਜਾਂਦੇ ਉਹਦੇ ਵਿੱਚ, ਕਈ ਵਾਰੀ ਮੈਂ ਦੇਖਿਆ, ਲੇਕਿਨ ਸਾਰੇ ਇਹਨਾਂ ਇਸ਼ੂਆਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਕਾਮਯਾਬੀ ਪਾ ਸਕਦੇ ਹਾਂ। ਸੋ ਮੈਂ ਆਪਣੇ ਐਕਸੀਅਨ ਸਾਹਿਬ ਦਾ, ਐਸਡੀਓ ਸਾਹਿਬ ਦਾ, ਸਾਰੇ ਡਿਪਾਰਟਮੈਂਟ ਦਾ, ਗੁਰਮੀਤ ਜੀ ਦਾ, ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਸਰ, ਕਿੰਨੀ ਅਮਾਉਂਟ ਦੀ ਹੈ ਜੀ?
ਔਰ ਉਚੇਚੇ ਤੌਰ ਤੇ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੀਆਂ ਸੜਕਾਂ ਬਣਨ ਉਹ ਮਿਸਾਲ ਬਣਨ। ਕੱਲ੍ਹ ਅਸੀਂ ਬਾਈਪਾਸ ਦਾ ਉਦਘਾਟਨ ਕੀਤਾ, ਤਕਰੀਬਨ ਢਾਈ ਕਰੋੜ ਦੀ ਲਾਗਤ ਨਾਲ ਉਹ ਬਣਨ ਜਾ ਰਹੀ ਹੈ, ਤਕਰੀਬਨ ਪੰਜਾਹ ਲੱਖ ਰੁਪਏ ਦੇ ਕਰੀਬ ਦੀ ਲਾਗਤ ਇਹਦੀ ਹੈ। ਸੋ ਇੱਦਾਂ ਹੀ ਤੁਸੀਂ ਦੇਖੋ ਮਾਲ ਰੋਡ ਹੈ, ਉਹ ਤਕਰੀਬਨ ਡੇਢ ਕਰੋੜ ਰੁਪਏ ਦੀ ਲਾਗਤ ਨਾਲ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਭੈਣ ਪ੍ਰਵੀਨ ਸੈਣੀ ਜੀ, ਸਾਡੇ ਰਣਜੀਤਾ ਚੌਧਰੀ ਜੀ, ਮੇਅਰ, ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਸਾਰੇ ਜਾਣੇ ਇੱਥੇ ਮੌਜੂਦ ਹੈ। ਮੁਖੀ ਚੌਧਰੀ ਮੁਖੀ ਰਾਮ ਜੀ ਇਲਾਕੇ ਨੂੰ ਬਿਲੋਂਗ ਕਰਦੇ ਆ, ਜੱਸੀ ਜੀ ਜਿਹੜੇ ਇੱਥੋਂ ਸਰਪੰਚ ਆ, ਹੋਰ ਮੇਰੇ ਬਹੁਤ ਸਾਰੇ ਭਰਾ ਇੱਥੇ ਜਿਹੜੇ ਇੱਥੇ ਮੌਜੂਦ ਆ, ਸੰਦੀਪ ਚੇਚੀ ਮੌਜੂਦ ਹੈ ਜਿਹੜਾ ਲਗਾਤਾਰ ਤੁਹਾਡੇ ਸੰਪਰਕ 'ਚ ਰਹਿੰਦਾ, ਔਰ ਕੋਈ ਗੱਲ ਹੋਵੇ ਇਲਾਕੇ ਦੀ ਤੁਰੰਤ ਮੇਰੇ ਕੋਲ ਪਹੁੰਚਾਉਂਦਾ ਔਰ ਬਿਨਾਂ ਕਿਸੇ ਬੇਗਰਜ਼ ਹੋ ਕੇ ਕੰਮ ਕਰਦਾ। ਗੱਲ ਹੈ ਵੀ ਸਮਾਜ ਨੂੰ ਬੇਗਰਜ਼ ਬੰਦਿਆਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਦੀ ਆਪਣੀ ਕੋਈ ਗਰਜ਼ ਨਾ ਹੋਵੇ।
ਉਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕੰਮ ਕਰਨ। ਉਹ ਪਤਾ ਵੀ ਇਹ ਸੂਰਜ ਦੇਵਤਾ ਰੋਜ਼ ਨਿਕਲ ਕੇ ਸਾਰਿਆਂ ਲਈ ਕੰਮ ਕਰ ਰਿਹਾ। ਸੋ ਮੇਰਾ ਕਹਿਣ ਦਾ ਮਤਲਬ ਇਦਾਂ, ਜਿਹੜੀ ਇਹ ਡਿਊਟੀ ਹੈ, ਇਹ ਡਿਊਟੀ ਜਿਹੜੀ ਗਰਾਊਂਡ ਲੈਵਲ ਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ ਰਹਿਣਾ। ਕੋਈ ਕਮੀ ਪੇਸ਼ੀ ਹੈ ਸਾਡੇ ਕੋਲ ਦੱਸੋ। ਕਈ ਵਾਰੀ ਉਹ ਲੀਗਲ ਤੌਰ ਤੇ ਔਰ ਕੋਈ ਸਰਕਾਰੀ ਤੌਰ ਦੇ ਵਿੱਚ ਕੋਈ ਬੰਦਿਸ਼ ਹੁੰਦੀ ਹੈ, ਲੇਕਿਨ ਉਸ ਤੋਂ ਇਲਾਵਾ ਕੋਈ ਗੱਲ ਹੋਵੇ, ਮੈਂ ਲਗਾਤਾਰ ਪ੍ਰਯਾਸਰਤ ਰਹਿਣਾ ਔਰ ਕੋਈ ਵੀ ਅ, ਕੰਮ ਦੇ ਪਿੱਛਾ ਕਰਦਾ ਔਰ ਉਹਦੀ ਕਸਰ ਨਹੀਂ ਛੱਡਦਾ।
ਸਰ, ਮੁੱਖ ਮੰਤਰੀ ਹੈਲਥ ਸਕੀਮ ਅੱਜ ਦੋ ਜ਼ਿਲ੍ਹਿਆਂ 'ਚ ਸ਼ੁਰੂ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਮੈਂ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਮਾਨਯੋਗ ਅਰਵਿੰਦ ਜੀ ਦਾ ਔਰ ਮਾਨਯੋਗ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕਰਦਾ ਕਿ ਪੰਜਾਬ ਨੂੰ ਉਹਨਾਂ ਨੇ ਜਿਹੜੀ ਹੈਲਥ ਸਕੀਮ ਦਿੱਤੀ ਹੈ। ਪਰਮਾਤਮਾ ਕਰੇ ਪਹਿਲਾਂ ਤਾਂ ਸਭ ਦੀ ਹੈਲਥ ਠੀਕ ਰਵੇ, ਲੇਕਿਨ ਸਿਹਤ ਦਾ ਪਤਾ ਕੋਈ ਨਹੀਂ। ਇਸ ਕਰਕੇ ਜਿਹੜੀ ਦਸ ਲੱਖ ਤੱਕ ਦਾ ਬੀਮਾ ਸਰਕਾਰ ਨੇ ਜਿਹਦੀ ਘੋਸ਼ਣਾ ਕੀਤੀ ਔਰ ਅੱਜ ਸ਼ੁਰੂ ਕਰਨ ਜਾ ਰਹੇ ਆ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਔਰ ਮੇਰੇ ਲਿਹਾਜ਼ ਨਾਲ ਸਾਡੇ ਜ਼ਿਲ੍ਹੇ 'ਚ ਵੀ ਜਲਦ ਸ਼ੁਰੂ ਕਰੂਗਾ ਔਰ ਅ, ਕਾਮਯਾਬੀ ਨਾਲ ਕਰੂਗੀ ਸਰਕਾਰ ਇਹਨੂੰ, ਤਾਂ ਕਿ ਉਹਦਾ ਐਕਚੁਅਲ ਫਾਇਦਾ ਜਿਹੜਾ ਜਿਹੜਾ ਜਿਹਨੂੰ ਚਾਹੀਦਾ, ਜਿਹਨੂੰ ਜ਼ਰੂਰਤ ਹੈ, ਉਹਨੂੰ ਮਿਲ ਸਕੇ। ਉਹਦੇ ਲਈ ਮੈਂ ਲੋਕਾਂ ਦੇ ਸੰਪਰਕ 'ਚ ਰਹਿਣਾ ਹਰ ਵੇਲੇ ਔਰ ਕੋਸ਼ਿਸ਼ ਕਰਦਾ ਰਵਾਂਗਾ। ਡਾਕਟਰ ਬਲਬੀਰ ਜੀ ਸਾਡੇ ਹੈਲਥ ਮਿਨਿਸਟਰ ਹੈਗੇ ਆ, ਸਿਹਤ ਮਿਨਿਸਟਰ ਵੀ ਇਸ ਵੇਲੇ, ਮੇਰੇ ਬੜੇ ਭਰਾਵਾਂ ਵਾਂਗੂ ਮਿੱਤਰ ਵੀ, ਅਸੀਂ ਇਕੱਠੇ ਵੀ ਬਹਿੰਦੇ ਰਹੇ। ਔਰ ਔਰ ਸਭ ਤੋਂ ਬੜੀ ਗੱਲ ਹੈ, ਇਸ ਜ਼ਿਲ੍ਹੇ ਦਾ ਜਿਹੜਾ ਐਡੀਸ਼ਨਲ ਜ਼ਿਲ੍ਹਾ ਹੁੰਦਾ ਮਿਨਿਸਟਰ ਕੋਲ ਇੱਕ, ਉਹ ਵੀ ਇਹਨਾਂ ਹੁਸ਼ਿਆਰਪੁਰ ਉਹਨਾਂ ਕੋਲ ਹੈ। ਤੇ ਮੈਂ ਚਾਹੂੰਗਾ ਜਿੱਥੇ ਬਾਕੀ ਜ਼ਿਲ੍ਹਿਆਂ 'ਚ ਲਾਗੂ ਹੋਊਗੀ, ਜਦੋਂ ਹੈਗਾ ਮੈਂ ਪ੍ਰੋਗਰਾਮ ਬਣਾ ਕੇ, ਅੱਜ ਮੈਂ ਹੁਣ ਚੰਡੀਗੜ੍ਹ ਨਿਕਲਣਾ, ਤਦ ਹੀ ਮੈਂ ਟਾਈਮ ਸਿਰ ਸੀਗਾ। ਮੈਂ ਕਿਹਾ ਅੱਜ ਲੇਟ ਨਹੀਂ ਹੋਣਾ, ਮੇਰੀਆਂ ਉੱਥੇ ਦੋ ਤਿੰਨ ਅੱਜ ਮੀਟਿੰਗਸ ਹੁੰਦੀਆਂ as a chairman, as a member, ਤੇ ਮੈਨੂੰ ਉੱਥੇ ਟਾਈਮ ਸਿਰ ਪਹੁੰਚਣਾ ਪੈਂਦਾ। ਮੈਂ ਆ ਕੇ ਆਰਾਮ ਨਾਲ ਚੌਧਰੀ ਸਾਹਿਬ ਜਾ ਕੇ ਚਾਹ ਦਾ ਕੱਪ ਪੀਵਾਂਗੇ ਲੋਕਾਂ ਕੋਲ ਆ ਕੇ, ਥੋੜੀ ਜਿਹੀ ਮਸਰੂਫੀਅਤ ਹੁਣ ਘਟ ਜਾਣੀ ਆ, ਹੋਰ ਵੀ ਜਿਹੜੀ ਕੋਈ ਗੱਲਬਾਤ ਆ, ਕੋਈ ਨਿੱਜੀ ਗੱਲ ਆ, ਆਰਾਮ ਨਾਲ ਬਹਿ ਕੇ ਸੁਣਾਂਗੇ। ਸੋ ਉਹ ਵੀ ਹੈਲਥ ਸਕੀਮ ਜਿਹੜੀ ਆ, ਉਹਦਾ ਵੀ ਜਲਦੀ ਜਿੱਦਾਂ ਜਿੱਦਾਂ ਸਰਕਾਰ ਵੱਲੋਂ ਆਏਗੀ, ਉਹਨੂੰ ਉਹਦਾ ਸ਼ਿਲਾਨਿਆਸ ਕਰਾਂਗੇ। ਧੰਨਵਾਦ ਕਰਦਾ ਔਰ ਸਾਰਿਆਂ ਨੂੰ ਜੈ ਹਿੰਦ ਕਹਿਣਾ। ਬਹੁਤ ਬਹੁਤ ਸ਼ੁਕਰੀਆ।